ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣ ਜਾ ਰਿਹਾ ਹਾਂ, ਜੋ ਕਿ ਕਵਿਤਾ ਹੀ ਨਹੀਂ ਹੈ, ਉਹਦੇ ਬੋਲ ਸਾਡੇ ਇਤਿਹਾਸ ਨੂੰ ਦਰਸਾਉਂਦੇ ਹਨ। ਆਓ ਸੁਣੀਏ। ਇੱਕ ਨਦੀ ਸੀ, ਇੱਕ ਸਦੀ ਸੀ। ਨਦੀ ਆਰ ਹੋਈ, ਸਦੀ ਪਾਰ ਹੋਈ। ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੂੰ ਜਾਂਦੀ ਆਪਣੇ ਨਾਲ ਗਈ। ਅਰਸਾ ਬੀਤ ਗਿਆ, ਨਾ ਭੁੱਲ ਸਕਿਆ ਉਹ ਪੋਹ ਦੀ ਹਨੇਰੀ ਰਾਤ ਕੋਈ। ਸਾਹਿਬਜ਼ਾਦਿਆਂ ਦੀ ਬਹਾਦਰੀ ਜਿਹੀ ਨਾ ਲੱਭੀ ਅੱਜ ਤੱਕ ਬਾਤ ਕੋਈ। ਸਮਾਂ ਲੰਘਦਾ ਗਿਆ, ਸਾਥੋਂ ਸੰਘਦਾ ਗਿਆ, ਨਾ ਭੁੱਲ ਸਕਿਆ ਉਹ ਜਬਰ ਜ਼ੁਲਮ ਕੋਈ। ਐਸੀ ਮਾਰ ਸਮੇਂ ਦੀ ਆਣ ਪਈ, ਮਿਟ ਗਿਆ ਜਹਾਨੋਂ ਨਿਸ਼ਾਨ ਵੀ। ਕੋਈ ਬਾਦਸ਼ਾਹ ਹੋਵੇ, ਕੋਈ ਰੰਕ ਹੋਵੇ, ਜ਼ੁਲਮ ਨਾਲ ਕਦੇ ਨਹੀਂ ਟਿਕ ਪਾਵੇਗਾ। ਜੋ ਆਪਣੀ ਮਰਜ਼ੀ ਨਾਲ ਜੰਮਿਆ ਨਹੀਂ, ਉਹ ਤੇਰੇ ਚਾਹੇ ਕਿੱਦਾਂ ਤੁਰ ਜਾਵੇਗਾ। ਸਰਬੰਸ ਵਾਰਿਆ ਸਾਡੇ ਲਈ, ਸਦਾ ਯਾਦ ਕਰੋ ਕੁਰਬਾਨੀ ਨੂੰ। ਚੰਗਾ ਵੀ ਨਹੀਂ, ਮਾੜਾ ਵੀ ਨਹੀਂ, ਸਦਾ ਯਾਦ ਕਰੋ ਗੁਰਬਾਣੀ ਨੂੰ। ਅੱਜ ਵਿਰਸੇ ਦਾ ਝੰਡਾ ਚੁੱਕਿਓ, ਧਰਤੀ ਤੇ ਕਾਇਮ ਮਿਸਾਲ ਕਰੋ। ਹਰ ਜ਼ੁਲਮੀ ਤਾਨਾਸ਼ਾਹੀ ਨੂੰ ਚੁੱਕ ਦਿਓ ਤੇ ਧਰਤੀ ਨੂੰ ਖੁਸ਼ਹਾਲ ਕਰੋ। ਜਿਵੇਂ ਕਿ ਤੁਸੀਂ ਲੋਕਾਂ ਨੇ ਅੱਜ ਸੁਣਿਆ ਇਸ ਕਵਿਤਾ ਤੋਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਜੀ ਗੁਰੂ ਤੇਗ ਬਹਾਦਰ ਜੀ ਨੂੰ, ਆਪਣੇ ਮਾਤਾ ਜੀ ਮਾਤਾ ਗੁਜਰੀ ਜੀ ਨੂੰ ਤੇ ਆਪਣੇ ਚਾਰੋਂ ਪੁੱਤਰਾਂ ਨੂੰ, ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਤੇ ਆਪਣੇ ਆਪ ਨੂੰ ਵਾਰ ਦਿੱਤਾ ਸਾਡੇ ਲਈ। ਤੇ ਆਪਾਂ ਨੂੰ ਤੇ ਉਹਨਾਂ ਦੇ ਬੋਲ ਹੀ ਸਨ, "ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ।" ਮਤਲਬ ਅਸੀਂ ਸਾਰੇ ਉਹਨਾਂ ਦੇ ਪੁੱਤਰ ਹਾਂ ਤੇ ਆਪਾਂ ਨੂੰ ਉਹਨਾਂ ਦੀ ਸਿੱਖਿਆ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।